ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। 9 ਜਨਵਰੀ ਤੋਂ ਫੈਡਰਲ ਸਰਕਾਰ Canada ਭਰ ਦੇ 8 ਹੋਰ ਖੇਤਰਾਂ ਦੇ ਵਿੱਚ ਘੱਟ ਤਨਖਾਹ ਵਾਲੇ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣਾਂ ਜਾਂ ਫਿਰ LMIA ਪ੍ਰਕਿਰਿਆ ਸ਼ੁਰੂ ਕਰੇਗੀ। ਇਸ ਦੇ ਵਿੱਚ ਵੈਨਕੂਵਰ, ਵਿਨੀਪੈਗ ਅਤੇ ਕਿੰਗਸਟਨ ਵਰਗੇ ਸ਼ਹਿਰ ਸ਼ਾਮਲ ਨੇ। ਇਹ ਪ੍ਰਕਿਰਿਆ ਉਹਨਾਂ ਖੇਤਰਾਂ ਦੇ ਲਈ ਮੁੜ ਖੋਲ੍ਹੀ ਜਾ ਰਹੀ ਹੈ ਜਿੱਥੇ ਬੇਰੁਜ਼ਗਾਰੀ ਦਰ 6% ਤੋਂ ਹੇਠ ਆ ਗਈ ਹੈ। ਘੱਟ ਤਨਖਾਹ ਵਾਲੇ LMIA ਪ੍ਰਕਿਰਿਆ ਦਾ ਮਕਸਦ ਹੈ ਕਿ ਵਿਦੇਸ਼ੀ ਕਰਮਚਾਰੀ ਉਹਨਾਂ ਖੇਤਰਾਂ ਦੇ ਵਿੱਚ ਨੌਕਰੀ ਦੇ ਲਈ ਅਰਜ਼ੀ ਦੇ ਸਕਣ ਜਿੱਥੇ ਘਰੇਲੂ ਮਜ਼ਦੂਰਾਂ ਦੀ ਘਾਟ ਹੈ। ਇਸ ਧਾਰਾ ਦੇ ਅਨੁਸਾਰ ਕੋਈ ਨੌਕਰੀ ਘੱਟ ਤਨਖਾਹ ਵਾਲੀ ਮੰਨੀ ਜਾਂਦੀ ਹੈ ਜੇਕਰ ਤਨਖਾਹ ਖੇਤਰ ਦੀ ਔਸਤ ਉਜਰਤ ਦੇ 120% ਤੋਂ ਵੱਧ ਨਹੀਂ ਹੈ ਜਾਂ ਮੌਜੂਦਾ ਕਰਮਚਾਰੀ ਦੀ ਤਨਖਾਹ ਸੀਮਾ ਦੇ ਵਿੱਚ ਆਉਂਦੀ ਹੈ। ਕੁਝ ਖੇਤਰਾਂ ਜਿਵੇਂ ਕਿ ਪ੍ਰਾਇਮਰੀ ਖੇਤੀਬਾੜੀ, ਉਸਾਰੀ ਅਤੇ ਫਰੰਟ ਲਾਈਨ ਸਿਹਤ ਸੰਭਾਲ ਅਤੇ ਫਰੀਜ਼ ਤੋਂ ਛੋਟ ਦੇ ਲਈ ਨੇ, ਉਹ 6% ਤੋਂ ਵੱਧ ਬੇਰੁਜ਼ਗਾਰੀ ਦਰ ਵਾਲੇ ਖੇਤਰਾਂ ਦੇ ਵਿੱਚ ਘੱਟ ਤਨਖਾਹ ਵਾਲੇ LMIA ਦੀ ਪ੍ਰਕਿਰਿਆ ਨਹੀਂ ਕੀਤੀ ਜਾਂਦੀ। Halifax, Moncton, Saint John, Fredericton, Montreal, Kingston, Winnipeg ਅਤੇ ਵੈਨਕੂਵਰ ਵਰਗੇ ਖੇਤਰ ਪਹਿਲਾਂ ਹੀ 2025 ਦੀ ਆਖਰੀ ਤਿਮਾਹੀ ਦੇ ਵਿੱਚ ਘੱਟ ਤਨਖਾਹ LMIA ਦੇ ਯੋਗ ਨਹੀਂ ਸਨ, ਪਰ ਹੁਣ ਇਹ ਖੇਤਰ 2026 ਦੀ ਪਹਿਲੀ ਤਿਮਾਹੀ ਦੇ ਵਿੱਚ ਯੋਗ ਹੋਣਗੇ। ਸਰਕਾਰ ਨੇ ਸਪਸ਼ਟ ਕੀਤਾ ਕਿ LMIA ਦੇ ਤਹਿਤ ਵਿਦੇਸ਼ੀ ਕਰਮਚਾਰੀਆਂ ਨੂੰ ਅਰਜ਼ੀ ਜਮ੍ਹਾਂ ਕਰਨ ਤੋਂ ਪਹਿਲਾਂ CMA ਦੀ ਬੇਰੁਜ਼ਗਾਰੀ ਦਰ ਜਾਂਚਣੀ ਚਾਹੀਦੀ ਹੈ। ਜੇਕਰ ਬੇਰੁਜ਼ਗਾਰੀ ਦਰ 6% ਜਾਂ ਫਿਰ ਇਸ ਤੋਂ ਵੱਧ ਹੈ ਤਾਂ ਮਾਲਕ ਨੂੰ ਤਨਖਾਹ ਵਧਾ ਕੇ ਉੱਚ ਤਨਖਾਹ ਧਾਰਾ ਦੇ ਤਹਿਤ ਅਰਜ਼ੀ ਦੇਣੀ ਪਵੇਗੀ। ਵਿਦੇਸ਼ੀ ਕਰਮਚਾਰੀ ਆਪਣੀ ਨੌਕਰੀ ਦੀ ਭਾਲ ਉਹਨਾਂ ਖੇਤਰਾਂ ਤੇ ਕੇਂਦਰਿਤ ਕਰ ਸਕਦੇ ਨੇ ਜਿੱਥੇ ਘੱਟ ਤਨਖਾਹ ਵਾਲੇ LMIA ਦੀ ਪ੍ਰਕਿਰਿਆ ਚੱਲ ਰਹੀ ਹੈ। ਇਸ ਦੇ ਵਿੱਚ ਮੁੱਢਲੀ ਖੇਤੀਬਾੜੀ, ਉਸਾਰੀ, ਭੋਜਨ ਨਿਰਮਾਣ, ਹਸਪਤਾਲ, ਨਰਸਿੰਗ ਅਤੇ ਘਰ ਦੇ ਵਿੱਚ ਦੇਖਭਾਲ ਵਾਲੇ ਅਹੁਦੇ ਸ਼ਾਮਲ ਨੇ। ਘੱਟ ਤਨਖਾਹ ਵਾਲੇ TFWP work ਪਰਮਿਟਾਂ ਉੱਤੇ ਅਰਜ਼ੀ ਨਾ ਹੋਣ ਕਾਰਨ ਜੋ ਵਿਦੇਸ਼ੀ ਕਰਮਚਾਰੀ ਸਥਿਤੀ ਗੁਆ ਬੈਠਦੇ ਨੇ ਤਾਂ ਉਹ ਕੰਮ ਕਰਨਾ ਬੰਦ ਕਰ ਦੇਣਗੇ ਅਤੇ Canada ਵਿੱਚ ਵਿਜ਼ਟਰ ਵਜੋਂ ਰਹਿਣ ਦੇ ਲਈ ਅਰਜ਼ੀ ਦੇ ਸਕਦੇ ਨੇ। ਇਸ ਤਰ੍ਹਾਂ ਸਰਕਾਰ ਵਿਦੇਸ਼ੀ ਕਰਮਚਾਰੀਆਂ ਅਤੇ ਮਾਲਕਾਂ ਨੂੰ ਸਪਸ਼ਟ ਨਿਯਮਾਂ ਦੇ ਰਾਹੀਂ ਕੰਮ ਦੇਣ ਅਤੇ ਲੈਣ ਦੀ ਯੋਗਤਾ ਵੀ ਦਿੰਦੀ ਹੈ ਅਤੇ ਉਹ ਖੇਤਰਾਂ ਦੇ ਵਿੱਚ ਘੱਟ ਉਜਰਤ ਕੰਮਾਂ ਨੂੰ ਕਾਨੂੰਨੀ ਢੰਗ ਦੇ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। 9 ਜਨਵਰੀ ਤੋਂ ਫੈਡਰਲ ਸਰਕਾਰ Canada ਭਰ ਦੇ 8 ਹੋਰ ਖੇਤਰਾਂ ਦੇ ਵਿੱਚ ਘੱਟ ਤਨਖਾਹ ਵਾਲੇ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣਾਂ ਜਾਂ ਫਿਰ LMIA ਪ੍ਰਕਿਰਿਆ ਸ਼ੁਰੂ ਕਰੇਗੀ। ਇਸ ਦੇ ਵਿੱਚ ਵੈਨਕੂਵਰ, ਵਿਨੀਪੈਗ ਅਤੇ ਕਿੰਗਸਟਨ ਵਰਗੇ ਸ਼ਹਿਰ ਸ਼ਾਮਲ ਨੇ। ਇਹ ਪ੍ਰਕਿਰਿਆ ਉਹਨਾਂ ਖੇਤਰਾਂ ਦੇ ਲਈ ਮੁੜ ਖੋਲ੍ਹੀ ਜਾ ਰਹੀ ਹੈ ਜਿੱਥੇ ਬੇਰੁਜ਼ਗਾਰੀ ਦਰ 6% ਤੋਂ ਹੇਠ ਆ ਗਈ ਹੈ। ਘੱਟ ਤਨਖਾਹ ਵਾਲੇ LMIA ਪ੍ਰਕਿਰਿਆ ਦਾ ਮਕਸਦ ਹੈ ਕਿ ਵਿਦੇਸ਼ੀ ਕਰਮਚਾਰੀ ਉਹਨਾਂ ਖੇਤਰਾਂ ਦੇ ਵਿੱਚ ਨੌਕਰੀ ਦੇ ਲਈ ਅਰਜ਼ੀ ਦੇ ਸਕਣ ਜਿੱਥੇ ਘਰੇਲੂ ਮਜ਼ਦੂਰਾਂ ਦੀ ਘਾਟ ਹੈ। ਇਸ ਧਾਰਾ ਦੇ ਅਨੁਸਾਰ ਕੋਈ ਨੌਕਰੀ ਘੱਟ ਤਨਖਾਹ ਵਾਲੀ ਮੰਨੀ ਜਾਂਦੀ ਹੈ ਜੇਕਰ ਤਨਖਾਹ ਖੇਤਰ ਦੀ ਔਸਤ ਉਜਰਤ ਦੇ 120% ਤੋਂ ਵੱਧ ਨਹੀਂ ਹੈ ਜਾਂ ਮੌਜੂਦਾ ਕਰਮਚਾਰੀ ਦੀ ਤਨਖਾਹ ਸੀਮਾ ਦੇ ਵਿੱਚ ਆਉਂਦੀ ਹੈ। ਕੁਝ ਖੇਤਰਾਂ ਜਿਵੇਂ ਕਿ ਪ੍ਰਾਇਮਰੀ ਖੇਤੀਬਾੜੀ, ਉਸਾਰੀ ਅਤੇ ਫਰੰਟ ਲਾਈਨ ਸਿਹਤ ਸੰਭਾਲ ਅਤੇ ਫਰੀਜ਼ ਤੋਂ ਛੋਟ ਦੇ ਲਈ ਨੇ, ਉਹ 6% ਤੋਂ ਵੱਧ ਬੇਰੁਜ਼ਗਾਰੀ ਦਰ ਵਾਲੇ ਖੇਤਰਾਂ ਦੇ ਵਿੱਚ ਘੱਟ ਤਨਖਾਹ ਵਾਲੇ LMIA ਦੀ ਪ੍ਰਕਿਰਿਆ ਨਹੀਂ ਕੀਤੀ ਜਾਂਦੀ।
Halifax, Moncton, Saint John, Fredericton, Montreal, Kingston, Winnipeg ਅਤੇ ਵੈਨਕੂਵਰ ਵਰਗੇ ਖੇਤਰ ਪਹਿਲਾਂ ਹੀ 2025 ਦੀ ਆਖਰੀ ਤਿਮਾਹੀ ਦੇ ਵਿੱਚ ਘੱਟ ਤਨਖਾਹ LMIA ਦੇ ਯੋਗ ਨਹੀਂ ਸਨ, ਪਰ ਹੁਣ ਇਹ ਖੇਤਰ 2026 ਦੀ ਪਹਿਲੀ ਤਿਮਾਹੀ ਦੇ ਵਿੱਚ ਯੋਗ ਹੋਣਗੇ। ਸਰਕਾਰ ਨੇ ਸਪਸ਼ਟ ਕੀਤਾ ਕਿ LMIA ਦੇ ਤਹਿਤ ਵਿਦੇਸ਼ੀ ਕਰਮਚਾਰੀਆਂ ਨੂੰ ਅਰਜ਼ੀ ਜਮ੍ਹਾਂ ਕਰਨ ਤੋਂ ਪਹਿਲਾਂ CMA ਦੀ ਬੇਰੁਜ਼ਗਾਰੀ ਦਰ ਜਾਂਚਣੀ ਚਾਹੀਦੀ ਹੈ। ਜੇਕਰ ਬੇਰੁਜ਼ਗਾਰੀ ਦਰ 6% ਜਾਂ ਫਿਰ ਇਸ ਤੋਂ ਵੱਧ ਹੈ, ਤਾਂ ਮਾਲਕ ਨੂੰ ਤਨਖਾਹ ਵਧਾ ਕੇ ਉੱਚ ਤਨਖਾਹ ਧਾਰਾ ਦੇ ਤਹਿਤ ਅਰਜ਼ੀ ਦੇਣੀ ਪਵੇਗੀ। ਵਿਦੇਸ਼ੀ ਕਰਮਚਾਰੀ ਆਪਣੀ ਨੌਕਰੀ ਦੀ ਭਾਲ ਉਹਨਾਂ ਖੇਤਰਾਂ ਤੇ ਕੇਂਦਰਿਤ ਕਰ ਸਕਦੇ ਨੇ ਜਿੱਥੇ ਘੱਟ ਤਨਖਾਹ ਵਾਲੇ LMIA ਦੀ ਪ੍ਰਕਿਰਿਆ ਚੱਲ ਰਹੀ ਹੈ। ਇਸ ਦੇ ਵਿੱਚ ਮੁੱਢਲੀ ਖੇਤੀਬਾੜੀ, ਉਸਾਰੀ, ਭੋਜਨ ਨਿਰਮਾਣ, ਹਸਪਤਾਲ, ਨਰਸਿੰਗ ਅਤੇ ਘਰ ਦੇ ਵਿੱਚ ਦੇਖਭਾਲ ਵਾਲੇ ਅਹੁਦੇ ਸ਼ਾਮਲ ਨੇ। ਘੱਟ ਤਨਖਾਹ ਵਾਲੇ TFWP work ਪਰਮਿਟਾਂ ਉੱਤੇ ਅਰਜ਼ੀ ਨਾ ਹੋਣ ਕਾਰਨ ਜੋ ਵਿਦੇਸ਼ੀ ਕਰਮਚਾਰੀ ਸਥਿਤੀ ਗੁਆ ਬੈਠਦੇ ਨੇ, ਤਾਂ ਉਹ ਕੰਮ ਕਰਨਾ ਬੰਦ ਕਰ ਦੇਣਗੇ ਅਤੇ Canada ਵਿੱਚ ਵਿਜ਼ਟਰ ਵਜੋਂ ਰਹਿਣ ਦੇ ਲਈ ਅਰਜ਼ੀ ਦੇ ਸਕਦੇ ਨੇ। ਇਸ ਤਰ੍ਹਾਂ ਸਰਕਾਰ ਵਿਦੇਸ਼ੀ ਕਰਮਚਾਰੀਆਂ ਅਤੇ ਮਾਲਕਾਂ ਨੂੰ ਸਪਸ਼ਟ ਨਿਯਮਾਂ ਦੇ ਰਾਹੀਂ ਕੰਮ ਦੇਣ ਅਤੇ ਲੈਣ ਦੀ ਯੋਗਤਾ ਵੀ ਦਿੰਦੀ ਹੈ ਅਤੇ ਉਹ ਖੇਤਰਾਂ ਦੇ ਵਿੱਚ ਘੱਟ ਉਜਰਤ ਕੰਮਾਂ ਨੂੰ ਕਾਨੂੰਨੀ ਢੰਗ ਦੇ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। 9 ਜਨਵਰੀ ਤੋਂ ਫੈਡਰਲ ਸਰਕਾਰ Canada ਭਰ ਦੇ 8 ਹੋਰ ਖੇਤਰਾਂ ਦੇ ਵਿੱਚ ਘੱਟ ਤਨਖਾਹ ਵਾਲੇ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣਾਂ ਜਾਂ ਫਿਰ LMIA ਪ੍ਰਕਿਰਿਆ ਸ਼ੁਰੂ ਕਰੇਗੀ। ਇਸ ਦੇ ਵਿੱਚ ਵੈਨਕੂਵਰ, ਵਿਨੀਪੈਗ ਅਤੇ ਕਿੰਗਸਟਨ ਵਰਗੇ ਸ਼ਹਿਰ ਸ਼ਾਮਲ ਨੇ। ਇਹ ਪ੍ਰਕਿਰਿਆ ਉਹਨਾਂ ਖੇਤਰਾਂ ਦੇ ਲਈ ਮੁੜ ਖੋਲ੍ਹੀ ਜਾ ਰਹੀ ਹੈ ਜਿੱਥੇ ਬੇਰੁਜ਼ਗਾਰੀ ਦਰ 6% ਤੋਂ ਹੇਠ ਆ ਗਈ ਹੈ। ਘੱਟ ਤਨਖਾਹ ਵਾਲੇ LMIA ਪ੍ਰਕਿਰਿਆ ਦਾ ਮਕਸਦ ਹੈ ਕਿ ਵਿਦੇਸ਼ੀ ਕਰਮਚਾਰੀ ਉਹਨਾਂ ਖੇਤਰਾਂ ਦੇ ਵਿੱਚ ਨੌਕਰੀ ਦੇ ਲਈ ਅਰਜ਼ੀ ਦੇ ਸਕਣ ਜਿੱਥੇ ਘਰੇਲੂ ਮਜ਼ਦੂਰਾਂ ਦੀ ਘਾਟ ਹੈ। ਇਸ ਧਾਰਾ ਦੇ ਅਨੁਸਾਰ ਕੋਈ ਨੌਕਰੀ ਘੱਟ ਤਨਖਾਹ ਵਾਲੀ ਮੰਨੀ ਜਾਂਦੀ ਹੈ ਜੇਕਰ ਤਨਖਾਹ ਖੇਤਰ ਦੀ ਔਸਤ ਉਜਰਤ ਦੇ 120% ਤੋਂ ਵੱਧ ਨਹੀਂ ਹੈ ਜਾਂ ਮੌਜੂਦਾ ਕਰਮਚਾਰੀ ਦੀ ਤਨਖਾਹ ਸੀਮਾ ਦੇ ਵਿੱਚ ਆਉਂਦੀ ਹੈ। ਕੁਝ ਖੇਤਰਾਂ ਜਿਵੇਂ ਕਿ ਪ੍ਰਾਇਮਰੀ ਖੇਤੀਬਾੜੀ, ਉਸਾਰੀ ਅਤੇ ਫਰੰਟ ਲਾਈਨ ਸਿਹਤ ਸੰਭਾਲ ਅਤੇ ਫਰੀਜ਼ ਤੋਂ ਛੋਟ ਦੇ ਲਈ ਨੇ, ਉਹ 6% ਤੋਂ ਵੱਧ ਬੇਰੁਜ਼ਗਾਰੀ ਦਰ ਵਾਲੇ ਖੇਤਰਾਂ ਦੇ ਵਿੱਚ ਘੱਟ ਤਨਖਾਹ ਵਾਲੇ LMIA ਦੀ ਪ੍ਰਕਿਰਿਆ ਨਹੀਂ ਕੀਤੀ ਜਾਂਦੀ। Halifax, Moncton, Saint John, Fredericton, Montreal, Kingston, Winnipeg ਅਤੇ ਵੈਨਕੂਵਰ ਵਰਗੇ ਖੇਤਰ ਪਹਿਲਾਂ ਹੀ 2025 ਦੀ ਆਖਰੀ ਤਿਮਾਹੀ ਦੇ ਵਿੱਚ ਘੱਟ ਤਨਖਾਹ LMIA ਦੇ ਯੋਗ ਨਹੀਂ ਸਨ, ਪਰ ਹੁਣ ਇਹ ਖੇਤਰ 2026 ਦੀ ਪਹਿਲੀ ਤਿਮਾਹੀ ਦੇ ਵਿੱਚ ਯੋਗ ਹੋਣਗੇ। ਸਰਕਾਰ ਨੇ ਸਪਸ਼ਟ ਕੀਤਾ ਕਿ LMIA ਦੇ ਤਹਿਤ ਵਿਦੇਸ਼ੀ ਕਰਮਚਾਰੀਆਂ ਨੂੰ ਅਰਜ਼ੀ ਜਮ੍ਹਾਂ ਕਰਨ ਤੋਂ ਪਹਿਲਾਂ CMA ਦੀ ਬੇਰੁਜ਼ਗਾਰੀ ਦਰ ਜਾਂਚਣੀ ਚਾਹੀਦੀ ਹੈ। ਜੇਕਰ ਬੇਰੁਜ਼ਗਾਰੀ ਦਰ 6% ਜਾਂ ਫਿਰ ਇਸ ਤੋਂ ਵੱਧ ਹੈ, ਤਾਂ ਮਾਲਕ ਨੂੰ ਤਨਖਾਹ ਵਧਾ ਕੇ ਉੱਚ ਤਨਖਾਹ ਧਾਰਾ ਦੇ ਤਹਿਤ ਅਰਜ਼ੀ ਦੇਣੀ ਪਵੇਗੀ। ਵਿਦੇਸ਼ੀ ਕਰਮਚਾਰੀ ਆਪਣੀ ਨੌਕਰੀ ਦੀ ਭਾਲ ਉਹਨਾਂ ਖੇਤਰਾਂ ਤੇ ਕੇਂਦਰਿਤ ਕਰ ਸਕਦੇ ਨੇ ਜਿੱਥੇ ਘੱਟ ਤਨਖਾਹ ਵਾਲੇ LMIA ਦੀ ਪ੍ਰਕਿਰਿਆ ਚੱਲ ਰਹੀ ਹੈ। ਇਸ ਦੇ ਵਿੱਚ ਮੁੱਢਲੀ ਖੇਤੀਬਾੜੀ, ਉਸਾਰੀ, ਭੋਜਨ ਨਿਰਮਾਣ, ਹਸਪਤਾਲ, ਨਰਸਿੰਗ ਅਤੇ ਘਰ ਦੇ ਵਿੱਚ ਦੇਖਭਾਲ ਵਾਲੇ ਅਹੁਦੇ ਸ਼ਾਮਲ ਨੇ। ਘੱਟ ਤਨਖਾਹ ਵਾਲੇ TFWP work ਪਰਮਿਟਾਂ ਉੱਤੇ ਅਰਜ਼ੀ ਨਾ ਹੋਣ ਕਾਰਨ ਜੋ ਵਿਦੇਸ਼ੀ ਕਰਮਚਾਰੀ ਸਥਿਤੀ ਗੁਆ ਬੈਠਦੇ ਨੇ, ਤਾਂ ਉਹ ਕੰਮ ਕਰਨਾ ਬੰਦ ਕਰ ਦੇਣਗੇ ਅਤੇ Canada ਵਿੱਚ ਵਿਜ਼ਟਰ ਵਜੋਂ ਰਹਿਣ ਦੇ ਲਈ ਅਰਜ਼ੀ ਦੇ ਸਕਦੇ ਨੇ। ਇਸ ਤਰ੍ਹਾਂ ਸਰਕਾਰ ਵਿਦੇਸ਼ੀ ਕਰਮਚਾਰੀਆਂ ਅਤੇ ਮਾਲਕਾਂ ਨੂੰ ਸਪਸ਼ਟ ਨਿਯਮਾਂ ਦੇ ਰਾਹੀਂ ਕੰਮ ਦੇਣ ਅਤੇ ਲੈਣ ਦੀ ਯੋਗਤਾ ਵੀ ਦਿੰਦੀ ਹੈ ਅਤੇ ਉਹ ਖੇਤਰਾਂ ਦੇ ਵਿੱਚ ਘੱਟ ਉਜਰਤ ਕੰਮਾਂ ਨੂੰ ਕਾਨੂੰਨੀ ਢੰਗ ਦੇ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
9 ਜਨਵਰੀ ਤੋਂ ਫੈਡਰਲ ਸਰਕਾਰ Canada ਭਰ ਦੇ 8 ਹੋਰ ਖੇਤਰਾਂ ਦੇ ਵਿੱਚ ਘੱਟ ਤਨਖਾਹ ਵਾਲੇ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣਾਂ ਜਾਂ ਫਿਰ LMIA ਪ੍ਰਕਿਰਿਆ ਸ਼ੁਰੂ ਕਰੇਗੀ। ਇਸ ਦੇ ਵਿੱਚ ਵੈਨਕੂਵਰ, ਵਿਨੀਪੈਗ ਅਤੇ ਕਿੰਗਸਟਨ ਵਰਗੇ ਸ਼ਹਿਰ ਸ਼ਾਮਲ ਨੇ। ਇਹ ਪ੍ਰਕਿਰਿਆ ਉਹਨਾਂ ਖੇਤਰਾਂ ਦੇ ਲਈ ਮੁੜ ਖੋਲ੍ਹੀ ਜਾ ਰਹੀ ਹੈ ਜਿੱਥੇ ਬੇਰੁਜ਼ਗਾਰੀ ਦਰ 6% ਤੋਂ ਹੇਠ ਆ ਗਈ ਹੈ। ਘੱਟ ਤਨਖਾਹ ਵਾਲੇ LMIA ਪ੍ਰਕਿਰਿਆ ਦਾ ਮਕਸਦ ਹੈ ਕਿ ਵਿਦੇਸ਼ੀ ਕਰਮਚਾਰੀ ਉਹਨਾਂ ਖੇਤਰਾਂ ਦੇ ਵਿੱਚ ਨੌਕਰੀ ਦੇ ਲਈ ਅਰਜ਼ੀ ਦੇ ਸਕਣ ਜਿੱਥੇ ਘਰੇਲੂ ਮਜ਼ਦੂਰਾਂ ਦੀ ਘਾਟ ਹੈ। ਇਸ ਧਾਰਾ ਦੇ ਅਨੁਸਾਰ ਕੋਈ ਨੌਕਰੀ ਘੱਟ ਤਨਖਾਹ ਵਾਲੀ ਮੰਨੀ ਜਾਂਦੀ ਹੈ ਜੇਕਰ ਤਨਖਾਹ ਖੇਤਰ ਦੀ ਔਸਤ ਉਜਰਤ ਦੇ 120% ਤੋਂ ਵੱਧ ਨਹੀਂ ਹੈ ਜਾਂ ਮੌਜੂਦਾ ਕਰਮਚਾਰੀ ਦੀ ਤਨਖਾਹ ਸੀਮਾ ਦੇ ਵਿੱਚ ਆਉਂਦੀ ਹੈ। ਕੁਝ ਖੇਤਰਾਂ ਜਿਵੇਂ ਕਿ ਪ੍ਰਾਇਮਰੀ ਖੇਤੀਬਾੜੀ, ਉਸਾਰੀ ਅਤੇ ਫਰੰਟਲਾਈਨ ਸਿਹਤ ਸੰਭਾਲ ਅਤੇ ਫਰੀਜ਼ ਤੋਂ ਛੋਟ ਦੇ ਲਈ ਨੇ, ਉਹ 6% ਤੋਂ ਵੱਧ ਬੇਰੁਜ਼ਗਾਰੀ ਦਰ ਵਾਲੇ ਖੇਤਰਾਂ ਦੇ ਵਿੱਚ ਘੱਟ ਤਨਖਾਹ ਵਾਲੇ LMIA ਦੀ ਪ੍ਰਕਿਰਿਆ ਨਹੀਂ ਕੀਤੀ ਜਾਂਦੀ। Halifax, Moncton, Saint John, Fredericton, Montreal, Kingston, Winnipeg ਅਤੇ ਵੈਨਕੂਵਰ ਵਰਗੇ ਖੇਤਰ ਪਹਿਲਾਂ ਹੀ 2025 ਦੀ ਆਖਰੀ ਤਿਮਾਹੀ ਦੇ ਵਿੱਚ ਘੱਟ ਤਨਖਾਹ LMIA ਦੇ ਯੋਗ ਨਹੀਂ ਸਨ, ਪਰ ਹੁਣ ਇਹ ਖੇਤਰ 2026 ਦੀ ਪਹਿਲੀ ਤਿਮਾਹੀ ਦੇ ਵਿੱਚ ਯੋਗ ਹੋਣਗੇ। ਸਰਕਾਰ ਨੇ ਸਪਸ਼ਟ ਕੀਤਾ ਕਿ LMIA ਦੇ ਤਹਿਤ ਵਿਦੇਸ਼ੀ ਕਰਮਚਾਰੀਆਂ ਨੂੰ ਅਰਜ਼ੀ ਜਮ੍ਹਾਂ ਕਰਨ ਤੋਂ ਪਹਿਲਾਂ CMA ਦੀ ਬੇਰੁਜ਼ਗਾਰੀ ਦਰ ਜਾਂਚਣੀ ਚਾਹੀਦੀ ਹੈ। ਜੇਕਰ ਬੇਰੁਜ਼ਗਾਰੀ ਦਰ 6% ਜਾਂ ਫਿਰ ਇਸ ਤੋਂ ਵੱਧ ਹੈ ਤਾਂ ਮਾਲਕ ਨੂੰ ਤਨਖਾਹ ਵਧਾ ਕੇ ਉੱਚ ਤਨਖਾਹ ਧਾਰਾ ਦੇ ਤਹਿਤ ਅਰਜ਼ੀ ਦੇਣੀ ਪਵੇਗੀ। ਵਿਦੇਸ਼ੀ ਕਰਮਚਾਰੀ ਆਪਣੀ ਨੌਕਰੀ ਦੀ ਭਾਲ ਉਹਨਾਂ ਖੇਤਰਾਂ ਤੇ ਕੇਂਦਰਿਤ ਕਰ ਸਕਦੇ ਨੇ ਜਿੱਥੇ ਘੱਟ ਤਨਖਾਹ ਵਾਲੇ LMIA ਦੀ ਪ੍ਰਕਿਰਿਆ ਚੱਲ ਰਹੀ ਹੈ। ਇਸ ਦੇ ਵਿੱਚ ਮੁੱਢਲੀ ਖੇਤੀਬਾੜੀ, ਉਸਾਰੀ, ਭੋਜਨ ਨਿਰਮਾਣ, ਹਸਪਤਾਲ, ਨਰਸਿੰਗ ਅਤੇ ਘਰ ਦੇ ਵਿੱਚ ਦੇਖਭਾਲ ਵਾਲੇ ਅਹੁਦੇ ਸ਼ਾਮਲ ਨੇ। ਘੱਟ ਤਨਖਾਹ ਵਾਲੇ TFWP work ਪਰਮਿਟਾਂ ਉੱਤੇ ਅਰਜ਼ੀ ਨਾ ਹੋਣ ਕਾਰਨ ਜੋ ਵਿਦੇਸ਼ੀ ਕਰਮਚਾਰੀ ਸਥਿਤੀ ਗੁਆ ਬੈਠਦੇ ਨੇ ਤਾਂ ਉਹ ਕੰਮ ਕਰਨਾ ਬੰਦ ਕਰ ਦੇਣਗੇ ਅਤੇ Canada ਵਿੱਚ ਵਿਜ਼ਟਰ ਵਜੋਂ ਰਹਿਣ ਦੇ ਲਈ ਅਰਜ਼ੀ ਦੇ ਸਕਦੇ ਨੇ। ਇਸ ਤਰ੍ਹਾਂ ਸਰਕਾਰ ਵਿਦੇਸ਼ੀ ਕਰਮਚਾਰੀਆਂ ਅਤੇ ਮਾਲਕਾਂ ਨੂੰ ਸਪਸ਼ਟ ਨਿਯਮਾਂ ਦੇ ਰਾਹੀਂ ਕੰਮ ਦੇਣ ਅਤੇ ਲੈਣ ਦੀ ਯੋਗਤਾ ਵੀ ਦਿੰਦੀ ਹੈ ਅਤੇ ਉਹ ਖੇਤਰਾਂ ਦੇ ਵਿੱਚ ਘੱਟ ਉਜਰਤ ਕੰਮਾਂ ਨੂੰ ਕਾਨੂੰਨੀ ਢੰਗ ਦੇ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।